दादी, मुझे स्कूल नहीं जाना।
ਸੁਣਾਤਾ, ਸੁਣਾਤਾ ਨਾ ਅੱਜ। ਜਿੰਨੇ ਕ ਪੈਸੇ ਦਿੱਤੇ ਸੀ ਨਾ, ਓਨਾ ਕੁ ਮੈਂ ਕੰਮ ਕਰਤਾ ਨਾ। ਹੁਣ ਮੈਂ ਉਹਨੂੰ ਬੋਦੀਓ ਫੜ ਕੇ ਬਾਹਰ ਕੱਢਾਂ?
ਗੱਡੀ, ਮੋਟਰਸਾਈਕਲ, ਕੀ ਸਿਰ ਸਿਰ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਹੋ? ਨਾਲੇ ਅੰਦਰ ਵੇਖ ਕੇ ਕੀ ਬੋਲਦੇ ਹੋ?
ਵੀਰੇ, ਮੈਨੂੰ ਪਤਾ ਹੈ ਤੁਸੀਂ ਮੇਰੀ ਬਹੁਤ ਸਪੋਰਟ ਕਰਦੇ ਹੋ। ਮੈਨੂੰ ਲਿਆਉਣ ਵਾਸਤੇ ਤੇ ਮੇਰੇ ਬੱਚਿਆਂ ਨੂੰ ਲਿਆਉਣ ਵਾਸਤੇ ਤੁਸੀਂ ਬਹੁਤ ਹੱਥ ਪੈਰ ਮਾਰੇ, ਪਰ ਹੁਣ ਥੋੜਾ ਜਿਹਾ ਰੁਕ ਜਾਓ।
ਉਹ ਆ ਗਿਆ, ਆ ਗਿਆ, 10 ਮਿੰਟ ਵੇਟ ਵੀ ਕਰ ਲਿਆ ਕਰੋ।
ਡੈਡੀ, ਇੱਕ ਮਿੰਟ ਰੁਕਿਓ।
ਕਿਰਨ, ਇੱਕ ਮਿੰਟ ਇੱਧਰ ਆ।
ਕੀ ਹੋ ਗਿਆ ਜੀ? ਬੜੇ ਗੁੱਸੇ 'ਚ ਆਵਾਜ਼ ਮਾਰੀ ਹੈ।
ਇਹਨੂੰ ਚੱਜ ਨਾਲ ਸਮਝਾ ਦੇ, ਮੈਨੂੰ ਆਉਂਦੇ ਜਾਂਦੇ ਨੂੰ ਡੈਡੀ ਡੈਡੀ ਨਾ ਕਰੇ ਇਹ। ਇਸ ਘਰ ਦੇ ਵਿੱਚ ਰਹਿਣਾ ਰਹਿ, ਨਹੀਂ ਰਹਿਣਾ ਤਾਂ ਨਿਕਲ ਜਾ। ਜੇ ਦੁਬਾਰਾ ਮੈਨੂੰ ਡੈਡੀ ਕਿਹਾ ਨਾ, ਕੰਨ ਤੇ ਮਾਰੂ। ਆ ਹੁਣ ਡੁੱਸ ਡੁੱਸ ਨਾ ਕਰਨ ਲੱਗ ਜੀ, ਰੋਣ ਪਿੱਟਣ ਪਾਇਆ ਹੁੰਦਾ ਘਰ 'ਚ।
ਮੇਰੇ ਨਾਲ ਲੜ ਲੈਂਦੇ ਹੋ, ਉਹ ਠੀਕ ਹੈ, ਬੱਚਿਆਂ ਨਾਲ ਕਿੱਦਾਂ ਬੋਲਦੇ ਵੇ ਤੁਸੀਂ? ਕਿੰਨੇ ਤੁਹਾਡੇ ਦਿਮਾਗ 'ਚ ਇਹ ਗੱਲਾਂ ਬਿਠਾਤੀਆਂ?
ਮੈਨੂੰ ਲੱਗਦਾ ਉਹਦੇ ਬਾਅਦ 'ਚ ਕੰਨ ਤੇ ਪੈਣੀਆਂ, ਪਹਿਲਾਂ ਤੇਰੇ ਪੈਣੀਆਂ ਨੇ।
ਸ਼ੁਰੂ ਤੋਂ ਲੈ ਕੇ ਨਾ ਹੁਣ ਤੱਕ ਤੁਹਾਡਾ ਇਹੀ ਸਿਸਟਮ ਹੈ, ਜਨਾਨੀ ਉੱਚੀ ਆਵਾਜ਼ 'ਚ ਗੱਲ ਕਰੇ ਨਾ ਤੇ ਥੱਪੜ ਮਾਰ ਦੋ। ਕਿੰਨਾ ਕੁ ਬਰਦਾਸ਼ਤ ਕਰੂੰਗੀ ਮੈਂ ਵੀ?
ਜੇ ਨਹੀਂ ਬਰਦਾਸ਼ਤ ਹੁੰਦਾ ਤੇ ਚੱਕ ਬੋਰੀਆ ਬਿਸਤਰਾ ਤੇ ਜਾ, ਇੱਥੇ ਕੀ ਛਿੱਕੂ ਲੈਣ ਆਈ ਐ? ਕਿਰਨ, ਜਦੋਂ ਜਨਾਨੀ ਨੂੰ ਪਤਾ ਨਾ ਵੀ ਉਹਦੇ ਬੰਦੇ ਦਾ ਉਹਦੇ ਨਾਲ ਨਹੀਂ ਗੁਜ਼ਾਰਾ, ਤੇ ਜਨਾਨੀ ਫੇਰ ਵੀ ਇੱਥੇ ਢੀਠਾਂ ਵਾਂਗੂ ਰਹੀ ਜਾਵੇ, ਲਾਹਨਤ ਆ ਤੇਰੇ ਤੇ, ਲਾਹਨਤ।
ਜਿਹਦੇ ਆਪਦੇ ਘਰ ਦੋ ਧੀਆਂ ਹੋਣ ਨਾ, ਉਹ ਬੰਦਾ ਪਾਰਕਾਂ 'ਚ ਕਿਸੇ ਹੋਰ ਨਾਲ ਘੁੰਮਦਾ ਚੰਗਾ ਨਹੀਂ ਲੱਗਦਾ। ਲਾਹਨਤ ਹੈ ਤੁਹਾਡੇ ਤੇ ਵੀ।
ਪੇਕਿਆਂ ਨੇ ਜ਼ਿਆਦਾ ਤੇਜ਼ ਕਰਤਾ ਤੈਨੂੰ, ਪਰ ਉਹਨਾਂ ਨੇ ਇਹ ਨਹੀਂ ਸਿਖਾਇਆ ਕਿ ਘਰ ਵਾਲੇ ਮੂਹਰੇ ਜ਼ਬਾਨ ਨਹੀਂ ਲੜਾਈ ਦੀ ਹੁੰਦੀ।
ਮੇਰੇ ਪੇਕਿਆਂ ਨੇ ਜੋ ਸਿਖਾਇਆ ਉਹ ਤਾਂ ਸਿਖਾਇਆ, ਤੁਹਾਡੀ ਮਾਂ ਨੇ ਇਹ ਨਹੀਂ ਸਿਖਾਇਆ ਕਿ ਵਿਆਹ ਤੋਂ ਬਾਅਦ ਬਾਹਰ ਨਹੀਂ ਮੂੰਹ ਮਾਰੀਦਾ।
ਪਿੱਛੇ ਕੁੜੀ ਬੈਠੀ ਐ, ਸ਼ਰਮ ਕਰ ਲਾ, ਤੂੰ ਕੀ ਬੋਲਦੀ ਪਈ ਐ?
ਵਾਹ, ਕੁੜੀ ਦੀ ਸ਼ਰਮ ਦੀ ਵੀ ਗੱਲ ਕੌਣ ਕਰ ਰਿਹਾ, ਜਿਹਨੂੰ ਆਪ ਨੂੰ ਨਹੀਂ ਕੁੜੀ ਜੰਮ ਕੇ ਸ਼ਰਮ ਆਈ।
ਹੁਣ ਸਿਸਟਮ ਇਹ ਹੋ ਗਿਆ ਕਿ ਘਰੋਂ ਮੈਂ ਜਾਵਾਂ ਤਾਂ ਤੇਰੇ ਨਾਲ ਕਲਪਾਂ ਤੇ ਘਰੇ ਆਵਾਂ ਤਾਂ ਤੇਰੇ ਨਾਲ ਕਲਪਾਂ।
ਜੀ, ਕੌਣ ਕਹਿ ਰਿਹਾ ਤੁਹਾਨੂੰ ਕਲਪਨ ਨੂੰ? ਆਪਾਂ ਇਕੱਠੇ ਸੋਹਣੇ ਰਹੀ ਤਾਂ ਜਾਂਦੇ ਆ, ਅੱਗੇ ਵੀ ਰਹੀ ਜਾਵਾਂਗੇ। ਕੀ ਪਤਾ ਦੋਨੋਂ ਤੁਹਾਡਾ ਨਾਮ ਹੀ ਰੋਸ਼ਨ ਕਰ ਦੇਣ।
ਨਾਮ ਰੋਸ਼ਨ ਕਰ ਦੇਣਾ, ਪਰ ਵਿਆਹ ਕੇ ਤਾਂ ਬਗਾਨੇ ਘਰ ਹੀ ਜਾਣੀਆਂ ਨੇ ਨਾ। ਮੇਰਾ ਤਾਂ ਆਪਣਾ ਮੁੰਡਾ ਹੀ ਰਹਿਣਾ ਨਾ ਇੱਥੇ।
ਮੁੰਡਾ, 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 ਮੁੰਡਾ ਹੀ ਤੁਸੀਂ ਲਾਈ ਹੋਈ ਹੈ। ਏਕਮ ਵੀ ਤਾਂ ਤੁਹਾਡਾ ਹੀ ਮੁੰਡਾ ਹੈ, ਜੇ ਤੁਸੀਂ ਸਮਝੋ ਤਾਂ ਹੀ ਨਾ। ਸਾਰੀ ਫਿਕਰ ਨਾ ਤੁਸੀਂ ਪਾਈ ਹੋਈ ਹੈ।
ਉਹ ਆਪਣਾ ਆਪਣਾ ਹੀ ਹੁੰਦਾ ਹੈ ਤੇ ਬਗਾਨਾ ਬਗਾਨਾ ਹੀ ਹੁੰਦਾ ਹੈ।
ਭਰਾ ਨੂੰ ਬੇਗਾਨਾ ਕਹਿਤਾ। ਜਿਹੜੀ ਦੂਜੀ ਲੱਭੀ ਆ, ਤੁਹਾਨੂੰ ਆਪਣਿਆਂ ਤੋਂ ਜੋੜ ਰਹੀ ਹੈ ਜਾਂ ਤੋੜ ਰਹੀ ਹੈ?
ਦਵਾਂਗੇ, ਤੇਰੀਆਂ ਗੱਲਾਂ ਦਾ ਜਵਾਬ ਜਲਦੀ ਦਵਾਂਗੇ। ਹੁਣ ਮੈਂ ਕਿਸੇ ਜ਼ਰੂਰੀ ਕੰਮ ਤੇ ਜਾ ਰਿਹਾ।
ਮੰਮੀ, ਇਹ ਡੈਡੀ ਕੀ ਦੱਸ ਰਹੀ ਸੀ? ਇਹ ਦੂਜੀ ਦੂਜੀ ਡੈਡੀ ਨੇ ਦੂਜੀ ਮੰਮਾ ਲੱਭ ਲਈ। ਮੰਮੀ, ਤੁਸੀਂ ਡੈਡੀ ਨਾਲ ਉੱਦਾਂ ਹੀ ਨਾ ਲੜੀ ਜਾਇਆ ਕਰੋ, ਇੱਕ ਦਿਨ ਸਭ ਠੀਕ ਹੋ ਜਾਊਗਾ।
ਨਹੀਂ ਪੁੱਤ, ਇੱਥੇ ਕੁਛ ਨਹੀਂ ਠੀਕ ਹੋਣਾ, ਹੁਣ ਨਾ ਆਪਣੇ ਹੱਕ ਵਾਸਤੇ ਲੜਨਾ ਪੈਣਾ।
ਮੰਮੀ, ਵੈਸੇ ਆਪਾਂ ਮਾਮੇ ਘਰੇ ਠੀਕ ਨਹੀਂ ਸੀਗੇ, ਇੱਥੇ ਆ ਕੇ ਗਲਤੀ ਤਾਂ ਨਹੀਂ ਕਰ ਲਈ?
ਪੁੱਤ, ਇਹ ਦੁਨੀਆ ਨਾ ਸਹੀ ਬੰਦੇ ਨੂੰ ਨਾ ਗਲਤ ਕਹਿੰਦੀ ਹੈ, ਇਹੀ ਚੀਜ਼ ਤਾਂ ਮੈਂ ਸਹੀ ਕਰਨੀ ਹੈ।
ਹਾਂਜੀ, ਟਾਈਮ ਹੋਈ ਜਾਂਦਾ, ਆਫਿਸ ਜਾਣਾ ਨੀਗਾ?
ਆਫਿਸ ਜਾਣਾ ਲੇਟ ਅੱਜ ਵੀ, ਭਾਜੀ ਕਹਿੰਦੇ ਰਸਤੇ 'ਚ ਥੋੜ੍ਹਾ ਕੰਮ ਆ, ਕੋਈ ਦੁਕਾਨ ਤੋਂ ਕੋਈ ਸਮਾਨ ਜਿਹਾ ਲੈਣਾ, ਦੁਕਾਨ ਖੁੱਲ੍ਹਣੀ ਲੇਟ, ਉਹੀ 11 ਮੇਬੀ 12 ਵਜੇ ਤੱਕ ਸ਼ਾਇਦ।
ਮੈਂ ਤਾਂ ਤਾਂ ਪੁੱਛਦੀ ਸੀਗੀ ਵੀ ਰੋਟੀ ਬਣਾ ਦਿੰਦੀ, ਫਿਰ ਤੁਸੀਂ ਖੜੇ ਪੈਰ ਨਾ ਭਾਜੜਾ ਪਾ ਦਿੰਦੇ ਹੋ ਵੀ 5 ਮਿੰਟ 'ਚ ਫਟਾਫਟ ਰੋਟੀ ਬਣਾ ਕੇ ਦੇ ਦੇ, ਮੈਂ ਜਾਣਾ।
ਜਦੋਂ ਜਾਣਾ ਹੋਊਗਾ ਅੱਧਾ ਘੰਟਾ ਪਹਿਲਾਂ ਦੱਸ ਦੂੰਗਾ। ਪਹਿਲਾਂ ਮੇਰੀ ਇੱਕ ਗੱਲ ਦੱਸ ਵੀ ਆਹ ਸਾਹਿਬ ਜੀ ਨੂੰ ਮੈਂ ਦੇਖਦਾ ਕਦੇ ਫੋਨ 'ਚ ਲੱਗਾ ਹੁੰਦਾ ਅਤੇ ਕਦੇ ਰਿਮੋਟ ਨਾਲ ਲੱਗਾ ਹੁੰਦਾ, ਵੀ ਇਹ ਬਾਊ ਜੀ ਸਕੂਲ ਕਿਉਂ ਨਹੀਂ ਜਾ ਰਹੇ?
ਹਾਂਜੀ। ਓਹੋ, ਹੁਣ ਉਹਦਾ ਰਿਜ਼ਲਟ ਆ ਗਿਆ, ਅਗਲੀ ਕਲਾਸ ਚੜ੍ਹ ਗਿਆ ਤੇ ਕੋਈ ਗੱਲ ਨਹੀਂ, ਐਡਮਿਸ਼ਨ ਕਰਾਵਾਂਗੇ ਤਾਂ ਭੇਜ ਦਾਂਗੇ ਸਕੂਲ। ਬੱਚੇ ਨੇ ਸਾਰੀ ਜ਼ਿੰਦਗੀ ਪੜ੍ਹਨਾ ਹੀ ਤਾਂ ਹੈਗਾ। ਨਾਲੇ ਮੈਨੂੰ ਨਾ ਇੱਕ ਗੱਲ ਤੁਸੀਂ ਵੀ ਦੱਸੋ, ਮੈਂ ਨਾ ਇਹਦਾ ਸਕੂਲ ਚੇਂਜ ਕਰਨਾ ਚਾਹੁੰਦੀ ਹਾਂ ਕਿਉਂਕਿ ਆਹ ਵਾਲੇ ਸਕੂਲ ਨਾ ਇਹਦੀ ਪੜ੍ਹਾਈ ਮੈਨੂੰ ਸਹੀ ਨਹੀਂ ਲੱਗਦੀ।
ਤੇ ਠੀਕ ਹੈ ਫਿਰ, ਜੇ ਤੂੰ ਸਕੂਲ ਚੇਂਜ ਕਰਨ ਦਾ ਸੋਚਿਆ ਹੀ ਹੈ ਤੇ ਸਕੂਲ ਵੀ ਲੱਭ ਲਿਆ ਹੋਣਾ, ਤੇ ਕਿਹੜੇ ਸਕੂਲ ਐਡਮਿਸ਼ਨ ਕਰਾਉਣੀ ਹੈ, ਕਿੱਥੇ ਹੈ ਸਕੂਲ, ਨੇੜੇ ਹੈ, ਦੂਰ ਹੈ, ਮੈਨੂੰ ਪਹਿਲਾਂ ਉਹ ਦੱਸ।
ਸਕੂਲ ਦਾ ਤਾਂ ਮੈਂ ਪਤਾ ਵੀ ਕਰ ਲਿਆ, ਉੱਥੇ ਨਾ ਘੱਟੋ ਘੱਟ ਨਹੀਂ ਇਹਦਾ 25 ਤੋਂ 30 ਹਜ਼ਾਰ ਰੁਪਇਆ ਖਰਚਾ ਹੀ ਖਰਚਾ ਆਉਣਾ। ਤੁਸੀਂ ਇਹਦੇ ਬਾਰੇ ਨਾ ਇੱਕ ਵਾਰੀ ਰਮਨ ਭਾਜੀ ਨਾਲ ਗੱਲ ਕਰ ਲਿਓ ਵੀ ਉਹ ਕੀ ਕਹਿੰਦੇ ਨੇ। ਤੁਹਾਨੂੰ ਪਤਾ ਹੀ ਹੈ, ਇਸ ਘਰ ਦੇ ਸਾਰੇ ਖਰਚੇ ਉਹਨਾਂ ਦੇ ਹੱਥ ਹੀ ਨੇ।
ਤੇਰੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਮੈਂ ਰਮਨ ਭਾਈ ਨਾਲ ਗੱਲ ਕਰ ਲੈਂਦਾ, ਪਰ ਗੱਲ ਇਹ ਹੈ ਨਾ ਵੀ ਅੰਸ਼ੂ ਜਿਹੜੇ ਸਕੂਲ ਪੜ੍ਹਦੀ ਉਹੀ ਸਕੂਲ ਇਹ ਪੜ੍ਹਦਾ ਵਾ, ਵੀ ਦੋਨੋਂ ਫਿਰ ਅਲੱਗ-ਅਲੱਗ ਨਹੀਂ ਹੋ ਜਾਣਗੇ?
ਜੀ ਅੰਸ਼ੂ ਹੈਗੀ ਵੱਡੀ, ਉਹ ਥੋੜ੍ਹੀ ਸਮਝਦਾਰ ਵੀ ਹੈ, ਨਾਲੇ ਕੁੜੀਆਂ ਤੁਹਾਨੂੰ ਪਤਾ ਹੀ ਹੈ ਜਲਦੀ ਕਵਰ ਕਰ ਜਾਂਦੀਆਂ, ਉੱਦਾਂ ਹੁਸ਼ਿਆਰ ਵੀ ਹੁੰਦੀਆਂ ਨੇ ਪੜ੍ਹਾਈ 'ਚ। ਇਹ ਹੈਗਾ ਮਹਾਰਾਜ ਛੋਟਾ ਤੇ ਸਭ ਤੋਂ ਲਾਡਲਾ ਸਾਰਿਆਂ ਦਾ, ਨਾਲੇ ਹੁਣ ਤੇ ਇਹਦੀ ਦਾਦੀ ਵੀ ਆ ਗਈ ਹੈ, ਇਹਨੇ ਤਾਂ ਹੋਰ ਸਿਰੇ ਚੜ੍ਹ ਜਾਣਾ। ਤਾਂ ਕਰਕੇ ਮੈਂ ਕਹਿੰਦੀ ਸੀ ਵੀ ਸਕੂਲ ਬਦਲ ਲੈਂਦੇ ਹਾਂ, ਥੋੜ੍ਹੀ ਪੜ੍ਹਾਈ ਵੀ ਵਧੀਆ ਹੋ ਜੂਗੀ, ਬੇਸ ਹੈ ਬਣ ਜਾਏਗਾ ਨਾ, ਸਾਰੀ ਜ਼ਿੰਦਗੀ ਸੌਖਾ ਰਹੇਗਾ।
ਚੱਲ ਜੇ ਤੂੰ ਆਪਣੇ ਬੱਚੇ ਵਾਸਤੇ ਕੁਛ ਸੋਚਿਆ ਤਾਂ ਵਧੀਆ ਹੀ ਸੋਚਿਆ ਹੋਣਾ, ਪਰ ਗੱਲ ਹੈਗੀ ਇਵੇਂ ਵੀ ਰਮਨ ਭਾਈ ਨਾਲ ਮੈਂ ਗੱਲ ਨਹੀਂ ਕਰਨੀ, ਕਿਉਂਕਿ ਤੈਨੂੰ ਪਤਾ ਵੀ ਅੱਜ ਤੱਕ ਵੀਰਾ ਜਿੱਦਾਂ ਜਿੱਦਾਂ ਖਰਚਾ ਦਿੰਦਾ ਰਿਹਾ, ਮੈਂ ਉੱਦਾਂ ਉੱਦਾਂ ਕਰਦਾ ਰਿਹਾ ਅਤੇ ਜਿੰਨਾ ਕੁ ਸਾਂਭਣਾ ਸੀ ਸਾਂਭਦਾ ਰਿਹਾ।
ਹੁਣ ਇਸ ਚੀਜ਼ ਦਾ ਤਾਂ ਹੱਲ ਤੈਨੂੰ ਕੱਢਣਾ ਪੈਣਾ। ਮੈਂ ਕਹਿੰਦਾ ਸੀ ਤੂੰ ਰਮਨ ਭਾਈ ਨਾਲ ਗੱਲ ਕਰ ਲੈ।
ਜੀ ਭਰਾ ਆ ਉਹ ਤੁਹਾਡਾ, ਤੁਸੀਂ ਆਪਣੇ ਮੁੰਡੇ ਵਾਸਤੇ ਉਹਨਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ? ਨਾਲੇ ਸਾਰੇ ਖਰਚੇ ਤਾਂ ਰਮਨ ਭਾਈ ਦੇ ਹੱਥ ਨੇ, ਤੇ ਤੁਹਾਨੂੰ ਵੀ ਪਤਾ ਆਪਾਂ ਕਿੰਨੀ ਕੁ ਦੇਰ ਉਹਨਾਂ ਦੇ ਮੁਹਤਾਜ ਰਵਾਂਗੇ, ਮੰਗ ਮੰਗ ਕੇ ਇੱਦਾਂ ਹੀ ਆਪਣਾ ਸਾਰਦੇ ਰਵਾਂਗੇ।
ਉਸਤਾਦ, ਗੱਲ ਤਾਂ ਤੇਰੀ ਸਾਰੀ ਠੀਕ ਆ, ਪਰ ਗੱਲ ਇੱਕ ਐਵੇਂ ਆ ਨਾ ਕਿ ਵੀਰਾ ਮੈਨੂੰ 5 ਤੋਂ 7,000 ਰੁਪਏ ਮਹੀਨਾ ਦਿੰਦਾ, ਜਿਹਦੇ ਵਿੱਚ ਆਪਾਂ ਰਸੋਈ ਦਾ ਰਾਸ਼ਨ ਪਾਈਦਾ ਤੇ ਆਪਣੇ ਵਾਸਤੇ ਥੋੜ੍ਹਾ ਬਹੁਤਾ ਜੋੜ ਕੇ ਰੱਖ ਲਈਦਾ। ਜਿਹੜੇ ਪੈਸੇ ਉਹ ਜੁੜਦੇ ਆ, ਉਹਦੇ ਤੋਂ ਹੀ ਮੈਂ ਸ਼ਿਵ ਨੂੰ ਕੋਈ ਨਾ ਕੋਈ ਚੀਜ਼ ਲੈ ਦਿੰਦਾ ਵਾਂ। ਫਿਲਹਾਲ ਤਾਂ ਆਪਣੇ ਕੋਲ ਕੁਛ ਨਹੀਂ ਹੈਗਾ। ਨਾਲੇ ਗੱਲ ਰਹੀ ਪੈਸਿਆਂ ਦੀ, ਮੇਰੇ ਕੋਲ 2000, 4000, 5000, ਹੱਦ 10,000 ਤੱਕ ਮੈਂ ਮੰਗਦਾ ਸਹੀ ਲੱਗਦਾ, ਪਰ 25-30 ਹਜ਼ਾਰ ਰੁਪਈਆ ਐਵੇਂ ਘਰ 'ਚ ਕਲੇਸ਼ ਪਊਗਾ, ਰਹਿਣ ਦੇ ਤੂੰ।
ਮੇਰੀ ਗੱਲ ਸੁਣੋ, 25-30 ਹਜ਼ਾਰ ਨਾਲ ਕੁਛ ਨਹੀਂ ਬਣਨਾ, ਉਹ ਤਾਂ ਸਿਰਫ ਆਪਾਂ ਸਕੂਲ ਐਡਮਿਸ਼ਨ ਵਾਸਤੇ ਹੀ ਦੇ ਦੇਣਾ। ਤੁਸੀਂ ਨਾ ਘੱਟੋ ਘੱਟ 40 ਤੋਂ 45 ਹਜ਼ਾਰ ਰੁਪਈਆ ਐਸਟੀਮੇਟ ਲਾ ਕੇ ਚੱਲੋ, ਇੰਨੇ ਲੈਣੇ ਪੈਣੇ ਨੇ ਆਪਾਂ ਨੂੰ ਭਾਜੀ ਤੋਂ। ਉਹਦੇ ਲਈ ਕਿਤਾਬਾਂ ਵੀ ਲਿਆਉਣੀਆਂ ਆ, ਉਹਦੀ ਵਰਦੀ ਵੀ ਲਿਆਉਣੀ ਹੈ, ਨਾਲੇ ਹਾਂ ਉਹਦੀ ਆਉਣ ਜਾਣ ਦੀ ਨਾ ਮੈਂ ਵੈਨ ਵੀ ਲਗਵਾਉਣੀ ਹੈ। ਉੱਪਰ ਦੇ ਨਾ ਨਿੱਕੇ ਨਿੱਕੇ ਹੋਰ ਵੀ ਖਰਚੇ ਬਥੇਰੇ ਹੋ ਜਾਂਦੇ ਨੇ।
ਉਸਤਾਦ ਜੀ, ਮੇਰੀ ਸੁਣ ਲਓ ਗੱਲ, ਮੁੰਡਾ ਜਿਹੜੇ ਸਕੂਲ ਪੜ੍ਹਦਾ ਨਾ, ਇਹਨੂੰ ਉੱਥੇ ਪੜ੍ਹਨ ਦਿਓ। ਜੇ ਇਹਦਾ ਸਕੂਲ ਅਲੱਗ ਕਰਾਇਆ ਤਾਂ ਹਰਦੀਪ ਭਾਬੀ ਨੇ ਸਭ ਤੋਂ ਪਹਿਲਾਂ ਕਲੇਸ਼ ਪਾਉਣਾ। ਉਹਨੇ ਕਹਿਣਾ ਵੀ ਆਪਣਾ ਮੁੰਡਾ ਚੰਗੇ ਸਕੂਲ ਪਾਤਾ ਤੇ ਮੇਰੀ ਕੁੜੀ ਨੋਰਮਲ ਸਕੂਲ ਜਾਂਦੀ ਪਈ ਆ। ਫਿਰ ਭਾਬੀ ਨੇ ਕਹਿਣਾ ਮੇਰੀ ਕੁੜੀ ਵੀ ਉਹੀ ਸਕੂਲ ਜਾਊਗੀ, ਵੀ ਬੱਚੇ ਦੋਨੋਂ ਅਲੱਗ ਨਹੀਂ ਕਰਨੇ। ਤੇ ਵੀਰੇ ਨੇ ਕਹਿਣਾ ਜੇ ਇੱਕ ਤੇ 40-45 ਹਜ਼ਾਰ ਖਰਚਾ ਵਾ ਤੇ 50,000 ਅੰਸ਼ੂ ਤੇ ਵੀ ਆਊਗਾ, ਤਾਂ ਲੱਖ ਰੁਪਇਆ ਦੋਨੋਂ ਬੱਚਿਆਂ ਦਾ ਕਿੱਥੋਂ ਲਿਆਉਣਾ ਭਾਈ ਨੇ?
ਹੁਣ ਤੁਸੀਂ ਇਹ ਕਹਿੰਦੇ ਹੋ ਵੀ ਘਰ ਦੇ ਵਿੱਚ ਨਾ ਕਿਸੇ ਗੱਲ ਨੂੰ ਲੈ ਕੇ ਕਲੇਸ਼ ਨਾ ਹੋਵੇ ਤੇ ਮੈਂ ਆਪਣੇ ਬੱਚੇ ਦੀ ਪੜ੍ਹਾਈ ਨਾਲ ਸਮਝੌਤਾ ਕਰਾਂ। ਤੁਹਾਨੂੰ ਇੰਨਾ ਪਤਾ ਐਜੂਕੇਸ਼ਨ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਇੰਪੋਰਟੈਂਟ ਹੁੰਦੀ ਆ, ਉਹਦੇ ਨਾਲ ਹੀ ਨਾ ਉਹਨੇ ਗਰੋ ਕਰਨਾ ਆ।
ਯਾਰ ਹੁਣ ਮੈਂ ਤੇਰਾ ਕੀ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ। ਹੁਣ ਤੂੰ ਇਹ ਚਾਹੁੰਦੀ ਐ ਕਿ ਮੈਂ ਘਰ 'ਚ ਕਲੇਸ਼ ਪਾ ਲਾਂ, ਆਪਣੇ ਭਰਾ ਦੇ ਮੂਹਰੇ ਬੋਲਾਂ, ਮੁੜ ਕੇ ਮੇਰੇ ਤੋਂ ਨਹੀਂ ਗੱਲ ਹੋਣੀ, ਬਸ ਮੈਂ ਤੈਨੂੰ ਕਹਿ ਤਾ।
ਕਿਉਂ ਨਹੀਂ ਗੱਲ ਹੋਣੀ? ਆਪਾਂ ਸਮਝੌਤੇ ਕਰਨ ਨੂੰ ਰਹਿ ਗਏ ਆ। ਬੱਚੇ ਦੀ ਪੜ੍ਹਾਈ ਵਾਸਤੇ ਸਮਝੌਤਾ ਕਰ ਲਓ, ਕਿਤੇ ਜਾਣਾ ਹੁੰਦਾ ਤਾਂ ਚੁੱਪ ਕਰਕੇ ਬਹਿ ਜਾਓ ਤਾਂ ਕਿ ਉਹਨਾਂ ਦੇ ਅੱਗੇ ਸਾਨੂੰ ਹੱਥ ਨਹੀਂ ਅੱਡਣੇ ਪੈਣ। ਕਿਉਂ?
ਨਾ ਤਾਂ ਮੈਂ ਆਪਣੇ ਭਰਾ ਦੇ ਅੱਗੇ ਅੱਜ ਬੋਲਾਂ ਨਾ ਕੱਲ੍ਹ ਬੋਲਾਂ, ਬਸ ਤੂੰ ਦੇਖ ਲੈ ਕਿੱਦਾਂ ਕਰਨਾ। ਨਾਲ ਇੱਕ ਗੱਲ ਹੋਰ, ਮੰਮੀ ਨਾ ਵਾਪਸ ਆ ਗਏ ਹੋਏ ਨੇ ਤੇ ਮੈਨੂੰ ਪਤਾ ਮੇਰੀ ਮਾਂ ਸਾਨੂੰ ਦੋਨੋਂ ਭਰਾਵਾਂ ਨੂੰ ਨਾ ਅਲੱਗ ਹੁੰਦਿਆਂ ਨਹੀਂ ਵੇਖ ਸਕਦੀ।
ਇੱਥੇ ਨਾ ਬਹਿ ਜਾਓ, ਮੇਰੀ ਗੱਲ ਸੁਣ ਲਓ ਆਰਾਮ ਨਾਲ ਜਰਾ। ਦੇਖੋ ਜੀ, ਤੁਹਾਨੂੰ ਭਾਜੀ ਨਾਲ ਗੱਲ ਕਰਨੀ ਹੀ ਪੈਣੀ ਹੈ। ਮੈਂ ਆਪਣੇ ਬੱਚੇ ਦੀ ਪੜ੍ਹਾਈ ਨੂੰ ਲੈ ਕੇ ਨਾ ਕਿਸੇ ਵੀ ਚੀਜ਼ ਵੱਲੋਂ ਸਮਝੌਤਾ ਨਹੀਂ ਕਰਨਾ ਚਾਹੁੰਦੀ। ਤੁਸੀਂ ਨਹੀਂ ਗੱਲ ਕਰਨੀ ਮੈਨੂੰ ਦੱਸ ਦਿਓ, ਮੈਂ ਆਪਣੇ ਪੇਕੇ ਫੋਨ ਕਰਦੀ ਹਾਂ ਤੇ ਉਹਨਾਂ ਕੋਲੋਂ ਪੈਸੇ ਮੰਗਵਾਉਂਦੀ ਹਾਂ। ਫੇਰ ਨਾ ਕਿਹੋ ਵੀ ਉੱਧਰ ਗੱਲ ਕਰਕੇ ਨਾ ਸਾਡੀ ਬੇਇੱਜ਼ਤੀ ਕਰਾਤੀ।
ਤੁਸੀਂ ਜਨਾਨੀਆਂ ਨਾ ਇਹੋ ਜਿਹੀਆਂ ਗੱਲਾਂ ਕਰਕੇ ਬੰਦੇ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਭਰ ਦਿੰਦੇ ਹੋ। ਹੁਣ ਮੈਂ ਆਪਣੇ ਭਰਾ ਨਾਲ ਜਾ ਕੇ ਗੱਲ ਕਰੂੰਗਾ, ਫਿਰ ਮੇਰਾ ਭਰਾ ਮੇਰੇ ਨਾਲ ਲੜੂਗਾ ਜਾਂ ਨਹੀਂ ਲੜੂਗਾ, ਪੈਸੇ ਦਊਗਾ ਨਹੀਂ ਦਊਗਾ, ਮੈਨੂੰ ਕੁਛ ਨਹੀਂ ਪਤਾ, ਪਰ ਮੈਂ ਆਪਣੇ ਭਰਾ ਤੋਂ ਵੱਖ ਹੋ ਕੇ ਨਹੀਂ ਰਹਿ ਸਕਦਾ।
ਸ਼ੁਰੂ ਤੋਂ ਲੈ ਕੇ ਹੁਣ ਤੱਕ ਨਾ ਸਬਰ ਹੀ ਕਰਦੀ ਆਈ ਆ, ਜਿੱਦਾਂ ਕਹਿੰਦੇ ਉਦਾਂ ਹੀ ਕਰਦੀ ਆਈ ਆ, ਪਰ ਆਪਣੇ ਬੱਚੇ ਦੇ ਮਾਮਲੇ 'ਚ ਮੈਂ ਕਿੱਦਾਂ ਚੁੱਪ ਰਹੂੰਗੀ? ਮੈਂ ਨਹੀਂ ਚੁੱਪ ਰਹਿ ਸਕਦੀ ਹੁਣ।
ਕੀ ਗੱਲ ਮੈਡਮ, ਸੋਚੀ ਪਈ ਐ? ਜਦੋਂ ਜਦੋਂ ਤੂੰ ਸੋਚਦੀ ਹੈ ਨਾ, ਕੁਝ ਡੂੰਘਾ ਹੀ ਸੋਚਦੀ ਐ।
ਮੰਮੀ, ਮੈਂ ਇਹ ਸੋਚ ਰਹੀ ਹਾਂ ਕਿ ਡੈਡੀ ਤੁਹਾਡੇ ਨਾਲ ਨਫ਼ਰਤ ਕਰਦੇ ਨੇ ਜਾਂ ਸਾਡੇ ਨਾਲ।
ਪੁੱਤ, ਤੇਰੀ ਜਿਹੜੀ ਉਮਰ ਹੈ ਨਾ ਪੜ੍ਹਨ ਦੀ ਹੈ, ਇਹ ਗੱਲਾਂ ਸੋਚਣ ਦੀ ਨਹੀਂ ਹੈ ਤੇਰੀ।
ਮੰਮੀ, ਪਿਛਲੇ 4 ਮਹੀਨਿਆਂ ਤੋਂ ਮੈਨੂੰ ਇਹ ਲੱਗਦਾ ਕਿ ਸਾਡਾ ਕੋਈ ਘਰ ਹੀ ਨਹੀਂ ਹੈਗਾ, ਮੈਂ ਪੜ੍ਹਾਂ ਕਿੱਥੋਂ ਦੀ? ਪਹਿਲਾਂ ਸੋਚਦੀ ਸੀ ਕਿ ਆਹ ਘਰ ਸਾਡਾ, ਫਿਰ ਇੱਥੋਂ ਚਲੇ ਗਏ ਆਪਾਂ। ਫਿਰ ਜਦੋਂ ਮਾਮੇ ਕੋਲ ਜੀ ਲੱਗ ਗਿਆ ਤੇ ਫਿਰ ਇੱਥੇ ਆ ਗਏ। ਮੰਮੀ, ਸਾਡਾ ਧੀਆਂ ਦਾ ਕੋਈ ਘਰ ਹੁੰਦਾ ਵੇ ਕਿ ਨਹੀਂ? ਆ ਨੀਚੇ ਮੂੰਹ ਕਿਉਂ ਕਰ ਲਿਆ? ਮੈਨੂੰ ਲੱਗਦਾ ਮੇਰੀ ਗੱਲ ਦਾ ਤੁਹਾਡੇ ਕੋਲ ਜਵਾਬ ਨਹੀਂ ਹੈਗਾ।
ਕਿਹੜੀਆਂ ਕਿਹੜੀਆਂ ਗੱਲ ਦਾ ਪੁੱਤ ਤੈਨੂੰ ਮੈਂ ਜਵਾਬ ਦੇਵਾਂ, ਜਿਹੜੇ ਜਵਾਬ ਮੇਰੇ ਕੋਲ ਆਪ ਨਹੀਂ ਹੈਗੇ। ਤੂੰ ਮੈਨੂੰ ਇੱਕ ਗੱਲ ਦੱਸ, ਇੰਨੀਆਂ ਸਿਆਣੀਆਂ ਗੱਲਾਂ ਤੂੰ ਕਿੱਥੋਂ ਲਿਆ ਕੇ ਆ ਰਹੀ ਆਂ?
ਮੰਮੀ, 4 ਮਹੀਨੇ 'ਚ ਨਾ ਬੜਾ ਕੁਛ ਦੇਖ ਲਿਆ, ਐ ਲੱਗਦਾ ਕਿ ਸਾਡਾ ਕੋਈ ਹੈ ਹੀ ਨਹੀਂ।
ਪੁੱਤ, ਪਹਿਲਾਂ ਲੱਗਦਾ ਸੀ ਕਿ ਆਪਣਾ ਕੋਈ ਵੀ ਨਹੀਂ ਹੈਗਾ, ਹੁਣ ਤਾਂ ਤੇਰੀ ਨਾਨੀ, ਦੋ ਤੇਰੇ ਮਾਮੇ, ਦੋ ਤੇਰੀਆਂ ਮਾਮੀਆਂ, ਸਾਰੇ ਤੇਰੇ ਨੇ।
ਅੱਛਾ, ਜੇ ਉਹ ਸਾਡੇ ਨੇ ਤੇ ਆਪਾਂ ਉੱਥੋਂ ਦੀ ਇੱਥੇ ਕਿਉਂ ਆ ਗਏ?
ਪੁੱਤ, ਜਦੋਂ ਤੂੰ ਵੱਡੀ ਹੋਏਂਗੀ ਨਾ, ਤੈਨੂੰ ਆਪਣੇ ਆਪ ਪਤਾ ਚੱਲ ਜਾਣਾ ਤੂੰ ਮੇਰੇ ਕੋਲ ਕਿੰਨੀ ਦੇਰ ਰਹਿਣਾ ਤੇ ਬੇਗਾਨੇ ਘਰ ਕਦੋਂ ਜਾਣਾ।
ਬਗਾਨਾ ਘਰ ਕਿਹੜਾ ਮੰਮੀ?
ਤੇਰੀਆਂ ਉਲਝਣਾਂ ਵਾਲੀਆਂ ਗੱਲਾਂ ਦਾ ਨਾ ਮੇਰੇ ਕੋਲ ਕੋਈ ਜਵਾਬ ਨਹੀਂ ਹੈਗਾ। ਜਾਂ ਜਾ ਕੇ ਬਾਹਰ ਖੇਡ ਲੈ, ਨਹੀਂ ਤਾਂ ਅੰਦਰ ਜਾ ਕੇ ਏਕਮ ਨਾਲ ਖੇਡ ਲੈ। ਹਾਂਜੀ ਮਾਲਕੋ, ਆ ਗਈ ਤੁਹਾਨੂੰ ਮੇਰੀ ਯਾਦ?
ਅਸੀਂ ਤਾਂ ਤੈਨੂੰ ਯਾਦ ਕਰ ਲਿਆ, ਤੂੰ ਤਾਂ ਉਹ ਵੀ ਨਹੀਂ ਕਰਦੀ। ਬਸ ਠੀਕ ਹੈ, ਤੇਰੇ ਕੋ ਨਾ ਆਹੀ ਲਾਂਬੇ ਰਹਿ ਗਏ।
ਉਹ ਲੈ ਭਾਬੀ, ਮੈਂ ਤਾਂ ਮਜ਼ਾਕ 'ਚ ਗਿਆ, ਤੁਸੀਂ ਤਾਂ ਗੁੱਸਾ ਹੀ ਕਰ ਗਏ ਹੋ।
ਓਹੋ, ਤੇਰੇ ਤੋਂ ਗੁੱਸੇ ਹੋ ਕੇ ਤੇਰੇ ਭਰਾ ਤੋਂ ਕੁੱਟ ਖਾਣੀ ਆ ਮੈਂ?
ਚਲੋ, ਇੰਨਾ ਕੁ ਤਾਂ ਡਰ ਹੈਗਾ ਮੇਰੇ ਭਰਾ ਦਾ, ਸ਼ੁਕਰ ਹੈ।
ਸ਼ੁਕਰ ਦੀ ਏ ਲੱਗਦੀ ਏ, ਮੈਨੂੰ ਤੇ ਤੇਰੇ ਭਰਾ ਦਾ ਡਰ ਹੈਗਾ। ਤੂੰ ਦੱਸ, ਤੇਰੀ ਸੱਸ ਨੂੰ ਤੇਰਾ ਡਰ ਹੋਇਆ ਕਿ ਨਹੀਂ?
ਚੱਲ ਰਹਿਮਤ, ਤੂੰ ਵੀ ਜਾ ਕੇ ਖੇਡ ਲੈ। ਕੀ ਦੱਸਾਂ ਭਾਬੀ ਤੁਹਾਨੂੰ, ਇੱਥੇ ਤਾਂ ਔਖਾ ਹੀ ਹੈ ਮੇਰਾ। ਸੱਸ, ਦਰਾਣੀ ਤੇ ਘਰ ਵਾਲਾ ਪਹਿਲੇ ਨਾਲੋਂ ਵੀ ਜ਼ਿਆਦਾ ਤੰਗ ਕਰਨ ਲੱਗ ਗਏ ਨੇ।
ਮਤਲਬ ਉਹ ਕਹਾਵਤ ਸੱਚੀ ਹੋਈ ਵੀ ਕੁੱਤੇ ਦੀ ਪੂੰਛ ਨਾ ਕਦੇ ਸਿੱਧੀ ਨਹੀਂ ਹੋ ਸਕਦੀ।
ਕਿਸੇ ਨੇ ਗੱਲ ਕਹੀ ਹੈ ਨਾ ਤੇ ਸੋਚ ਸਮਝ ਕੇ ਕਹੀ ਹੋਣੀ ਹੈ।
ਤੈਨੂੰ ਨਾ ਅਸੀਂ ਜਿੱਦਾਂ ਸਮਝਾ ਕੇ ਭੇਜਿਆ, ਤੂੰ ਉੱਦਾਂ ਹੀ ਰਹਿਣਾ ਆ ਬਸ।
ਭਾਬੀ, ਮੈਂ ਤਾਂ ਪੂਰੀ ਕੋਸ਼ਿਸ਼ ਕਰ ਰਹੀ ਹਾਂ, ਪਰ ਇੱਕ ਟਾਈਮ ਤੇ ਬੰਦਾ ਆ ਕੇ ਥੱਕ ਨਹੀਂ ਜਾਂਦਾ?
ਜਿੱਦਣ ਤੈਨੂੰ ਲੱਗਿਆ ਨਾ ਕਿ ਤੂੰ ਥੱਕ ਗਈ ਤੇ ਹਾਰ ਗਈ, ਬਸ ਉਦਣ ਨਾ ਆਪਣੀਆਂ ਧੀਆਂ ਦਾ ਮੂੰਹ ਦੇਖ ਲਈ।
ਕੁੜੀਆਂ ਤਾਂ ਉੱਥੇ ਹੀ ਖੁਸ਼ ਸੀ, ਇੱਥੇ ਆ ਕੇ ਤਾਂ ਮੁਰਝਾ ਗਈਆਂ। ਜਿਹੜੇ ਪਿਓ ਨੂੰ ਨਾ ਉਹਨਾਂ ਨੂੰ ਖਿਡਾਉਣਾ ਚਾਹੀਦਾ ਸੀ, ਉਹ ਤਾਂ ਉਹਨਾਂ ਨੂੰ ਦਬਕੇ ਮਾਰਦਾ ਪਿਆ। ਹਜੇ ਕੱਲ੍ਹ ਦੀ ਗੱਲ ਹੀ ਹੈ, ਗੁਰਨੂੰ ਕਹਿੰਦੀ ਡੈਡੀ, ਤੇ ਡੈਡੀ ਤਾਂ ਟੁੱਟ ਕੇ ਪੈ ਗਿਆ। ਉਹਦਾ ਮੂੰਹ ਦੇਖਣ ਵਾਲਾ ਸੀ ਭਾਬੀ ਕੱਲ੍ਹ।
ਫੇਰ ਤੂੰ ਆਪਣੇ ਘਰ ਵਾਲੇ ਨੂੰ ਕਹਿਣਾ ਸੀ ਕੁਛ, ਸਮਝਾਉਂਦੀ ਤੇ ਨਾਲੇ ਉਹਦੇ ਖਾਨੇ 'ਚ ਪਾਉਂਦੀ ਕੁਛ।
ਭਾਬੀ, ਤੁਸੀਂ ਉਦੋਂ ਤਾਂ ਪੁੱਛੋ ਹੀ ਨਾ, ਉਹ ਤਾਂ ਇੱਕ ਹੀ ਗੱਲ ਮੂੰਹ ਤੇ ਚੜਾਈ ਬੈਠਾ, ਤੂੰ ਇੱਥੇ ਕੀ ਕਰਨ ਆਈ ਹੈ?
ਤੇ ਨਾ ਉਹਨੂੰ ਕਹਿੰਦੀ ਫਿਰ ਵੀ ਜਦੋਂ ਆਪਣੀ ਮਾਂ ਨੂੰ ਘਰੋਂ ਕੱਢ ਕੇ ਲੈ ਗਿਆ ਸੀ, ਉਹ ਕਿਉਂ ਲੈ ਗਿਆ ਸੀ ਫਿਰ?
ਭਾਬੀ, ਮੈਂ ਤਾਂ ਉਸ ਕੁੜੀ ਤੇ ਹੈਰਾਨ ਆ ਜਿਹਦੇ ਪਿੱਛੇ ਮੈਨੂੰ ਛੱਡਣ ਨੂੰ ਫਿਰਦਾ। ਉਹ ਇਨਸਾਨ ਨੂੰ ਇਹ ਨਹੀਂ ਪਤਾ ਚੱਲਦਾ ਕਿ ਅੱਜ ਮੈਨੂੰ ਛੱਡਣ ਨੂੰ ਫਿਰਦਾ ਤੇ ਕੱਲ੍ਹ ਤੈਨੂੰ ਵੀ ਛੱਡ ਸਕਦਾ।
ਉਹ ਇੰਨੀ ਥੱਥੀ ਨਾ ਕੋਈ ਕੁੜੀ ਨਹੀਂ ਹੁੰਦੀ, ਤੂੰ ਦੇਖੀ ਚੱਲ, ਉਹ ਵੀ ਨਾ ਇੱਕ ਦਿਨ ਇਹਦਾ ਮੋਰ ਬਣਾਊਗੀ, ਤੇ ਜੇ ਨਾ ਬਣਾਇਆ ਤੇ ਸਮਝ ਲੈ ਉਹੀ ਦਿਮਾਗ ਤੋਂ ਪੈਦਲ ਹੈ।
ਜਿੱਦਾਂ ਕਿੱਦਾਂ ਵੀ ਕਰਕੇ ਨਾ ਬਸ ਇੱਕ ਵਾਰ ਕੁੜੀ ਨਾਲ ਮੇਲ ਹੋ ਜਾਵੇ। ਮੈਨੂੰ ਲੱਗਦਾ ਮੈਂ ਇੱਕ ਵਾਰ ਉਹਨੂੰ ਗੱਲ ਕਰਕੇ ਨਾ ਸਮਝਾ ਸਕਦੀ ਹਾਂ।
ਕਿਰਨ, ਤੂੰ ਇਸ ਬਾਰੇ ਆਪਣੇ ਦਿਓਰ ਨਾਲ ਗੱਲ ਕੀਤੀ ਹੈ?
ਨਹੀਂ ਭਾਬੀ, ਮੇਰੀ ਮਨਪ੍ਰੀਤ ਵੀਰੇ ਨਾਲ ਇਸ ਬਾਰੇ ਕੋਈ ਗੱਲ ਨਹੀਂ ਹੋਈ। ਮੈਨੂੰ ਐਂ ਲੱਗਦਾ ਕਿ ਮੇਰੇ ਕਰਕੇ ਉਹਨਾਂ ਦਾ ਰਿਸ਼ਤਾ ਨਾ ਖਰਾਬ ਹੋ ਜਾਵੇ।
ਤੂੰ ਨਾ ਕਿਰਨ ਫਿਰ ਆਪਣੇ ਦਿਓਰ ਨਾਲ ਇੱਕ ਵਾਰੀ ਗੱਲ ਕਰ ਤੇ ਉਸ ਕੁੜੀ ਦੀ ਨਾ ਸਾਰੀ ਬੈਕਗ੍ਰਾਉਂਡ ਕਢਾ, ਤੇਰੀ ਸਟੋਰੀ ਨਾ ਤਾਂ ਹੀ ਅੱਗੇ ਵਧਣੀ ਹੈ। ਤੂੰ ਨਾ ਇਸ ਗੱਲ ਬਾਰੇ ਸੋਚੀ ਤੇ ਆਪਣੇ ਦਿਓਰ ਨਾਲ ਗੱਲ ਵੀ ਕਰੀ, ਤੇ ਮੈਂ ਤੈਨੂੰ ਫੋਨ ਕਰਦੀ ਰਹੂੰਗੀ ਤੇ ਥੋੜੇ ਦਿਨਾਂ ਤੱਕ ਨਾ ਤੇਰੇ ਵੱਲ ਗੇੜਾ ਵੀ ਮਾਰਦੀ ਹਾਂ।
ਠੀਕ ਹੈ ਭਾਬੀ।
ਏਕਮ, ਰਹਿਮਤ ਦਾ ਧਿਆਨ ਰੱਖੀ, ਮੈਂ ਪਾਣੀ ਪੀ ਕੇ ਆਈ।
ਮੰਮੀ, ਇਹਨੂੰ ਮਾਸਾ ਆਵਾਜ਼ ਮਾਰ ਕੇ ਪੁੱਛਣਾ ਤੇ ਸਹੀ ਸੀ ਕਿ ਉੱਧਰ ਕਿੱਦਾਂ ਰਹੇ ਤੇ ਇੱਧਰ ਕਿੱਦਾਂ ਆਏ।
ਉਹ ਛੱਡ ਪਰੇ, ਦੇਖਿਆ ਨੀ ਮਾਂ ਵਾਂਗੂ ਕਿੱਡੀ ਉੱਚੀ ਝਿਣਕਦੀ ਆ। ਰਹਿਣ ਦੇ, ਫਿਰ ਸਾਡੇ ਮਗਰ ਪੈ ਜਾਊਗੀ।
ਮੰਮੀ, ਤੁਹਾਡਾ ਆਪਣਾ ਘਰ ਆ ਤੇ ਤੁਹਾਡੇ ਘਰ 'ਚ ਜਿਹੜਾ ਰਹਿ ਰਿਹਾ ਵਾ ਉਹਨੂੰ ਤੁਸੀਂ ਕੁਝ ਵੀ ਪੁੱਛ ਸਕਦੇ ਹੋ, ਤੁਹਾਡਾ ਫਰਜ਼ ਆ।
ਇਹ ਛੁਟਕੀ ਜੀ ਐ, ਟੱਪਦੀ ਉੱਧਰ ਜਾਂਦੀ ਆ, ਟੱਪਦੀ ਉੱਧਰ ਜਾਂਦੀ ਆ, ਉਰੇ ਆ।
ਕਿੱਦਾਂ ਫਿਰ, ਜੇ ਨਾਨਕੇ ਜੀ ਲੱਗ ਹੀ ਗਿਆ ਸੀ ਤੇ ਫਿਰ ਇੱਧਰ ਕਿੱਦਾਂ ਆਉਣਾ ਹੋਇਆ?
ਉਹ ਨਾਨਕਿਆਂ ਵੀ ਤਾਂ ਰੱਖਣ ਦੀ ਫਾਰਮੈਲਿਟੀ ਉਹ ਕੀਤੀ ਹੋਣੀ ਆ, ਜਦੋਂ ਦਿਲ ਭਰ ਗਿਆ ਉਦੋਂ ਇੱਧਰ ਨੂੰ ਧੱਕਤਾ।
ਨਹੀਂ ਨਹੀਂ, ਦੋਨੋਂ ਮਾਮੇ ਮੈਨੂੰ ਬੜਾ ਪਿਆਰ ਕਰਦੇ ਨੇ, ਮੇਰੇ ਲਈ ਸੋਹਣੀ ਜਿਹੀ ਚੀਜ਼ਾਂ ਲਾਉਂਦੇ ਸੀਗੇ।
ਨਾ ਜੇ ਉਹ ਤੇਰੇ ਵਾਸਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਂਦੇ ਸੀ, ਫਿਰ ਉੱਥੇ ਹੀ ਰਹਿ ਪੈਂਦੇ, ਇੱਥੇ ਆਉਣ ਦੀ ਕੀ ਲੋੜ ਸੀ? ਤੈਨੂੰ ਪਤਾ, ਤੈਨੂੰ ਤਾਂ ਇੱਥੇ ਰੋਟੀ ਵੀ ਨਹੀਂ ਮਿਲਣੀ।
ਏਦਾਂ ਕਿਉਂ ਵੇਹਨੀ ਔਖੀ ਹੋ ਕੇ? ਜੇ ਮਾਮਿਆਂ ਦੀ ਲਾਡਲੀ ਬਣ ਹੀ ਗਈ ਸੀ, ਫਿਰ ਇੱਧਰ ਚਾਚੇ ਦੀ ਲਾਡਲੀ ਕਿਉਂ ਬਣਨ ਆਈ ਏ?
ਕਿਉਂ? ਮਾਮੇ ਵੀ ਮੇਰੇ ਆਪਣੇ ਤੇ ਚਾਚੂ ਵੀ ਮੇਰਾ ਆਪਣਾ।
ਆ ਮਾਂ ਵਾਂਗੂ ਨਾ ਗੱਲਾਂ ਦਾ ਕੜਾਹ ਨਾ ਬਣਾ, ਜਿੰਨਾ ਪੁੱਛਿਆ ਨਾ ਓਨਾ ਦੱਸ। ਤੁਸੀਂ ਸਾਰੇ ਇੱਥੇ ਕੀ ਕਰਨ ਆਏ ਆ?
ਮੰਮੀ, ਤੁਸੀਂ ਗੁੰਨੂ ਤੋਂ ਸਾਰੀਆਂ ਗੱਲਾਂ ਕਿਉਂ ਪੁੱਛ ਰਹੇ ਹੋ? ਮੇਰੇ ਤੋਂ ਪੁੱਛ ਲਓ, ਮੈਂ ਵੀ ਫ੍ਰੀ ਬੈਠੀ ਆ। ਗੁੰਨੂ, ਜਾਂ ਏਕਮ ਨਾਲ ਤੇ ਰਹਿਮਤ ਨਾਲ ਖੇਡ ਲੈ।
ਅਸੀਂ ਨਾ ਨਾ ਤਾਂ ਤੈਨੂੰ ਬੁਲਾਉਣਾ ਚਾਹੁੰਦੇ ਆ ਤੇ ਨਾ ਤੇਰੇ ਨਾਲ ਕੋਈ ਗੱਲ ਕਰਨਾ ਚਾਹੁੰਦੇ ਆ। ਆਪਣੇ ਕਮਰੇ 'ਚ ਬੈਠੀ ਆ ਤੇ ਬੈਠੀ ਰਹਿ।
ਕੋਈ ਗੱਲ ਨਹੀਂ ਮੰਮੀ, ਮੈਂ ਚਲੀ ਜਾਂਦੀ ਹਾਂ, ਪਰ ਤੁਸੀਂ ਇੱਕ ਗੱਲ ਸੁਣ ਲਓ, ਮੇਰੀ ਧੀ ਨੂੰ ਨਾ ਉਹ ਗੱਲਾਂ ਨਾ ਪੁੱਛੋ ਜਿਹੜੇ ਉਹਦੇ ਦਿਮਾਗ ਤੇ ਗਲਤ ਅਸਰ ਪਾਵੇ।
ਆਹ ਕੀ ਗੱਲ ਹੋਈ? ਨਾਲੇ ਤੇ ਕਹੀ ਜਾਨੀ ਆ ਕਿ ਮੈਂ ਆਪਣੇ ਕਮਰੇ 'ਚ ਚੱਲ ਜਾਨੀ ਆ ਤੇ ਨਾਲੇ ਇੱਥੇ ਬਹਿ ਗਈ ਏ। ਇਹਦਾ ਮਤਲਬ ਤੇ ਇਹੀ ਹੋਇਆ ਨਾ, ਤੂੰ ਵੀ ਚਾਹੁੰਦੀ ਏ ਸਾਡੇ ਨਾਲ ਲੂਡੋ ਖੇਡਣੀ।
ਆਹ ਖੇਡ ਖੇਡ ਕੇ ਨਾ ਤੈਨੂੰ ਨਾ ਦੂਜਿਆਂ ਦੀ ਜ਼ਿੰਦਗੀ ਨਾਲ ਨਾ ਖੇਡਣ ਦੀ ਆਦਤ ਪੈ ਗਈ ਹੈ। ਤੁਹਾਡੇ ਦੋਨਾਂ ਦੇ ਦਿਮਾਗ 'ਚ ਜੇ ਹੁਣ ਕੋਈ ਵੀ ਗੱਲ ਹੈਗੀ ਨਾ, ਤੁਸੀਂ ਮੇਰੇ ਨਾਲ ਗੱਲ ਕਲੀਅਰ ਕਰ ਸਕਦੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੀ ਕੁੜੀ ਨਾਲ ਕੋਈ ਗੱਲ ਨਹੀਂ ਕਰਨੀ ਤੁਸੀਂ ਦੋਨਾਂ ਨੇ।
ਆ ਉਂਗਲ ਜੀ ਨਾ ਥੱਲੇ ਕਰ ਲਾ, ਤੈਨੂੰ ਪਤਾ ਨਹੀਂ ਵੱਡਿਆਂ ਨਾਲ ਕਿੱਦਾਂ ਗੱਲ ਕਰੀਦੀ ਆ।
ਵੱਡੀ ਐ, ਸਿਆਣੀ ਐ, ਮੈਨੂੰ ਅਕਲ ਸਿਖਾ ਰਹੀ ਐ ਬੋਲਣ ਦੀ। ਤੇਰੇ ਤੋਂ ਵੱਡੀ ਨਾ ਮੈਂ ਵੀ ਆ, ਤੂੰ ਬੋਲਣ ਦੀ ਨਾ ਅਕਲ ਸਿੱਖ ਕੇ ਆ ਪਹਿਲਾਂ।
ਉਹਨੂੰ ਮੈਂ ਨਾ ਅਕਲ ਆਪੇ ਸਿਖਾ ਲੂੰਗੀ, ਤੂੰ ਕਾਹਦੇ ਇੱਥੇ ਸਿਰ ਖਾਣ ਬੈਠੀ ਹੋਈ ਆ?
ਇੱਕ ਮਿੰਟ, ਜੇ ਹੁਣ ਆਈ ਹੈ ਨਾ ਤੇ ਗੱਲ ਪੂਰੀ ਸੁਣ ਜਾ। ਆ ਰੋਜ਼ ਰੋਜ਼ ਨਾ ਮੇਰੇ ਕੋਲ ਵੀ ਨਹੀਂ ਗੱਲ ਹੁੰਦੀ।
ਹਾਂ ਬੋਲ।
ਨਹੀਂ, ਉੱਥੇ ਖੜ ਕੇ ਗੱਲ ਕਰ ਲੈ, ਐਵੇਂ ਉੱਤੇ ਉੱਤੇ ਚੜੀ ਜਾਨੀ ਏ।
ਤੂੰ ਨਾ ਜ਼ਰੂਰ ਕੋਈ ਏਦਾਂ ਦੀ ਗੱਲ ਕਰਨੀ ਹੋਣੀ ਹੈ, ਤਾਂ ਹੀ ਡਰ ਡਰ ਕੇ ਨਾ ਪਿੱਛੇ ਨੂੰ ਹੋ ਰਹੀ ਹੈ।
ਮੈਂ ਨਹੀਂ ਡਰਦੀ ਤੇਰੇ ਤੋਂ, ਮੈਂ ਤਾਂ ਐਂ ਕਹਿੰਦੀ ਸੀ ਕਿ ਜੇ ਹੁਣ ਆ ਹੀ ਗਏ ਹੋ ਤੇ ਕੰਮ ਦੀ ਸੈਟਿੰਗ ਕਰ ਲਈਏ, ਵੰਡ ਲਈਏ ਕੰਮ।
4 ਮਹੀਨੇ ਮੈਂ ਇੱਥੇ ਨਹੀਂ ਸੀ, ਫਿਰ ਵੀ ਤਾਂ ਤੂੰ ਕੰਮ ਕੱਲੀ ਕਰਦੀ ਸੀ ਨਾ, ਤੇ ਹੁਣ ਕੀ ਦਿੱਕਤ ਹੋ ਰਹੀ ਹੈ ਤੈਨੂੰ?
ਇਹਦਾ ਮਤਲਬ ਤੇ ਇਹੀ ਹੋਇਆ ਨਾ, ਤੁਸੀਂ ਉੱਥੇ ਏਸੀ ਨੀਚੇ ਬੈਠਣ ਆਏ ਹੋ ਤੇ ਰੋਟੀਆਂ ਖਾਣ ਆਏ ਹੋ।
ਮੈਂ ਕਿਹੜਾ ਤੇਰੇ ਪੇਕਿਓ ਮੰਗਵਾ ਰਹੀ ਆ? ਜੇ ਮੇਰਾ ਘਰ ਵਾਲਾ ਨਹੀਂ ਖਵਾ ਰਿਹਾ ਨਾ, ਤੇ ਮੈਂ ਆਪਣੇ ਭਰਾ ਦੇ ਸਿਰ ਤੇ ਬੈਠੀ ਆ।
ਇੱਕ ਤਾਂ ਮਨਪ੍ਰੀਤ ਦਾ ਬੜਾ ਰੌਲਾ, ਜਿਹੜਾ ਇਹ ਚਾਂਬਲੀ ਫਿਰਦੀ ਆ ਨਾ ਇਹ ਮਨਪ੍ਰੀਤ ਦੇ ਸਿਰ ਤੇ, ਬੇੜਾ ਗਰਕ ਕੀਤਾ ਪਿਆ ਉਸ ਮੁੰਡੇ ਨੇ ਘਰ ਦਾ।
ਮੰਮੀ ਜੀ, ਬੇੜਾ ਗਰਕ ਨਾ ਤੁਸੀਂ ਕੀਤਾ ਹੋਇਆ ਘਰ ਦਾ। ਦੋਨੋਂ ਪੁੱਤਰਾਂ 'ਚ ਫਰਕ, ਦੋਨੋਂ ਨੂੰਹਾਂ 'ਚ ਫਰਕ, ਸਾਰੇ ਬੱਚਿਆਂ 'ਚ ਫਰਕ, ਕੀ ਗੱਲ?
ਉਹ ਮੇਰੇ ਨਾਲ ਨਾ ਹਿਸਾਬ ਨਾਲ, ਤੇ ਇਹ ਡਰਦੀ ਆ, ਮੈਂ ਨੀ ਡਰਦੀ ਡਰਦੀ ਹੈਗੀ।
ਮੰਮੀ ਜੀ, ਮੈਂ ਨਾ ਤੁਹਾਨੂੰ ਡਰਾ ਨਹੀਂ ਰਹੀ, ਸਮਝਾ ਰਹੀ ਹਾਂ, ਘਰ ਨੂੰ ਨਾ ਘਰ ਸਮਝੋ।
ਅਸੀਂ ਤਾਂ ਘਰ ਨੂੰ ਘਰ ਹੀ ਸਮਝਿਆ ਹੋਇਆ ਆ, ਤੂੰ ਹੀ ਸਾਡੇ ਸਿਰ ਤੇ ਬੋਝ ਬਣ ਕੇ ਬੈਠੀ ਆ।
ਮੰਮੀ, ਵੈਸੇ ਇੱਕ ਗੱਲ ਤੇ ਹੈ, ਇੱਕ ਇਨਸਾਨ ਦੀ ਬਾਰ-ਬਾਰ ਬੇਇੱਜ਼ਤੀ ਹੁੰਦੀ ਹੋਵੇ ਤੇ ਉਹ ਫੇਰ ਵੀ ਉੱਥੇ ਬੈਠਾ ਰਵੇ, ਇਹੋ ਜਿਹਾ ਨਾ ਬੇਸ਼ਰਮ ਇਨਸਾਨ ਮੈਂ ਕਦੇ ਨਹੀਂ ਵੇਖਿਆ।
ਵਾਹ ਲਵਪ੍ਰੀਤ, ਤੈਨੂੰ ਆਪਣੇ ਬਾਰੇ ਕਿੰਨਾ ਪਤਾ ਨਾ। ਤੇਰੇ ਬੰਦੇ ਨੇ 50 ਵਾਰ ਤੇਰੀ ਬੇਇੱਜ਼ਤੀ ਕਰਤੀ, ਤੂੰ ਤਾਂ ਵੀ ਢੀਠ ਬਣ ਕੇ ਇੱਥੇ ਬੈਠੀ ਹੈ। ਓਹੋ, ਮੈਂ ਤਾਂ ਗੱਲ ਕਰਨੀ ਭੁੱਲ ਗਈ। ਮੈਨੂੰ ਮਨਪ੍ਰੀਤ ਵੀਰੇ ਨੇ ਪਤਾ ਕੀ ਦੱਸਿਆ? ਤੈਨੂੰ ਤੇਰਾ ਪੇਕਾ ਬੁਲਾਉਂਦਾ ਨਹੀਂ।
ਤੈਨੂੰ ਇੱਕ ਗੱਲ ਯਾਦ ਹੈ? ਤੂੰ ਨਾ ਮੈਨੂੰ ਕੋਠੇ ਤੇ ਇੱਕ ਗੱਲ ਕਹੀ ਸੀ ਕਿ ਤੂੰ ਆਪਣੀ ਮਾਂ ਖਾ ਗਈ। ਅੱਜ ਤੈਨੂੰ ਪਤਾ ਚੱਲਦਾ ਪਿਆ, ਅੱਜ ਤੇਰੀ ਮਾਂ ਹੁੰਦੇ ਸੁੰਦੇ ਨਾ ਤੈਨੂੰ ਬੁਲਾਣਾ ਬੰਦ ਕਰ ਗਈ। ਬੇਟਾ, ਮਾਂ ਦੇ ਹੁੰਦੇ ਹੋਏ ਵੀ ਨਾ ਮਾਂ ਧੀ ਨੂੰ ਦਲੀਜ ਨਾ ਟੱਪਣ ਦੇਵੇ ਨਾ, ਫਿਰ ਤੈਨੂੰ ਪਤਾ ਹੀ ਹੈ। ਓਹੋ, ਤੈਨੂੰ ਨਹੀਂ ਪਤਾ ਹੋਣਾ, ਮੈਂ ਦੱਸਦੀ ਹਾਂ, ਉਸ ਜ਼ਿੰਦਗੀ ਦੇ ਨਾ ਥੂਈ ਹੈ।